ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤਾਂ ਬਾਈ ਤੁਹਾਡਾ ਸਵਾਗਤ ਆ ਫਿਰ ਤੋਂ Nambardar Dairy Farm ਤੇ। ਤਾਂ ਬਾਈ ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏਗੇ, ਅੱਜ ਦੀ ਵੀਡੀਓ ਵਿੱਚ ਆਪਾਂ ਕਿਸਾਨ ਭਰਾਵਾਂ ਲਈ ਜਾਂ ਡੇਅਰੀ ਫਾਰਮ ਵਾਲੇ ਭਰਾਵਾਂ ਲਈ ਇੱਕ ਅਹਿਮ ਜਾਣਕਾਰੀ ਲੈ ਕੇ ਆ ਚੁੱਕੇ ਹਾਂ, ਜੋ ਕਿ ਆਪਣੇ ਰਾਮਪੁਰੇ ਤੋਂ ਫੂਲ ਸ਼ਹਿਰ ਨੂੰ ਰੋਡ ਜਾਂਦਾ ਗਾ। ਉੱਥੇ ਬਾਈ ਨੇ ਫੀਡ ਫੈਕਟਰੀ ਲਾਈ ਹੈਗੀ, ਠੀਕ ਆ। ਤੁਸੀਂ ਦੇਖ ਸਕਦੇ ਹੋ ਜੈ ਸ਼੍ਰੀ ਬਾਲਾ ਜੀ ਫੀਡ ਫੈਕਟਰੀ ਬਾਈ ਦੀ ਫੀਡ ਫੈਕਟਰੀ ਦਾ ਨਾਮ ਆ, ਜਿੱਥੇ ਕਿ ਬਾਈ ਵੱਲੋਂ ਪਸ਼ੂਆਂ ਦੀ ਹਰ ਪ੍ਰਕਾਰ ਦੀ ਫੀਡ ਤਿਆਰ ਕੀਤੀ ਜਾਂਦੀ ਹੈਗੀ। ਕੋਈ ਵੀ ਕਿਸਾਨ ਭਰਾ, ਡੇਅਰੀ ਫਾਰਮ ਵਾਲਾ ਭਰਾ ਆਪਦੀ ਫੀਡ ਤਿਆਰ ਕਰਾ ਕੇ ਲੈ ਕੇ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਭਰਾ ਫੀਡ ਤਿਆਰ ਕਰਾ ਰਹੇ ਹੈਗੇ। ਬਾਈ ਕੋਲੇ ਹਰ ਇੱਕ ਪ੍ਰਕਾਰ ਦੀ ਫੀਡ ਵਿੱਚ ਪੈਣ ਵਾਲੀ ਚੀਜ਼ ਮਿਲ ਜਾਂਦੀ ਹੈ ਇੱਥੇ, ਤੇ ਕੰਮ ਇੱਕ ਨੰਬਰ ਤੇ ਸ਼ੁੱਧ ਕੰਮ ਕੀਤਾ ਜਾਂਦਾ ਹੈਗਾ। ਬਾਈ ਦਾ ਨਾਮ ਸ਼ੇਰੂ ਭੈਣੀ ਵਾਲੇ ਨਾਂ ਤੋਂ ਬਾਈ ਮਸ਼ਹੂਰ ਹੈਗਾ। ਬਾਈ ਦੀ ਰਾਮਪੁਰੇ ਸ਼ਹਿਰ ਵਿੱਚ ਇੱਕ ਦੁਕਾਨ ਵੀ ਹੈ ਸ਼ੇਰੂ ਭੈਣੀ ਵਾਲੇ ਨਾਂ ਤੇ। ਤੇ ਠੀਕ ਆ ਬਾਈ, ਬਾਕੀ ਤੁਸੀਂ ਦੇਖ ਸਕਦੇ ਹੋਗੇ ਆਹ ਬਾਈ ਦੀਆਂ ਮਸ਼ੀਨਾਂ ਲਾਈਆਂ ਵੀ ਹੈਗੀਆਂ। ਤੇ ਠੀਕ ਆ, ਦੇਖੋ ਕੋਈ ਕੰਡਾ ਹੋ ਰਿਹਾ। ਹਰ ਇੱਕ ਕਿਸਾਨ ਭਰਾ ਆਪਦੀ ਫੀਡ ਕੋਲੇ ਖੜ੍ਹ ਕੇ ਅਤੇ ਪੂਰੇ ਤਸੱਲੀ ਨਾਲ ਇੱਕ ਨਾ ਇੱਕ ਨੰਬਰ ਕੁਆਲਿਟੀ ਵਿੱਚ ਤਿਆਰ ਕਰਾ ਸਕਦਾ ਹੈਗਾ। ਜਿਹੜੇ ਕਿਸੇ ਵੀਰ ਨੇ ਲੋੜ ਹੋਈ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲਦਾ ਫੀਡ ਬਣਾਉਣ ਲਈ, ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਠੀਕ ਆ। ਬਾਈ ਦੀ ਰਾਮਪੁਰੇ ਤੋਂ, ਫੂਲ ਤੋਂ ਰਾਮਪੁਰੇ ਰੋਡ ਤੇ ਸੜਕ ਫੀਡ ਫੈਕਟਰੀ ਲੱਗੀ ਹੋਈ ਸੜਕ ਤੇ ਬਿਹਾਰੀ ਚੌਂਕ ਕੋਲੇ ਬਾਈ ਜੀ। ਜੇ ਫੂਲ ਤੋਂ ਰਾਮਪੁਰੇ ਨੂੰ ਜਾਂਦੇ ਹਾਂ ਤਾਂ ਬਾਈ ਜੀ ਖੱਬੇ ਹੱਥ ਆਉਂਦੀ ਹੈਗੀ, ਜੇ ਰਾਮਪੁਰੇ ਤੋਂ ਫੂਲ ਵੱਲ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਫੀਡ ਫੈਕਟਰੀ ਆਉਂਦੀ ਹੈਗੀ। ਤਾਂ ਬਾਈ ਬਾਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ। ਤਾਂ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਬਾਈ ਦਾ ਮੋਬਾਈਲ ਨੰਬਰ ਸਕਰੀਨ 'ਚ ਚੱਲਦਾ, ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ।
ਜੀ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਬਹੁਤ ਵਧੀਆ ਵੀਰੇ, ਬਹੁਤ।
ਸਿਹਤਾਂ ਤਾਂ ਵਧੀਆ ਹੀ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਹੁਣ ਆਪਾਂ ਤੁਹਾਡੀ ਫੀਡ ਦੀ ਫੈਕਟਰੀ ਬਾਰੇ ਜਾਣਕਾਰੀ ਲੈਂਦੇ ਹੈਗੇ।
ਅੱਛਾ ਜੀ, ਅੱਛਾ ਬਾਈ ਜੀ।
ਆਪਣੇ ਕੋਲ ਹਰ ਕਿੰਨੀਆਂ ਵੈਰਾਈਟੀਆਂ ਮਿਲਦੀਆਂ ਆਪਣੇ ਕੋਲ?
ਆਪਣੇ ਕੋਲ ਤਕਰੀਬਨ ਹੈਗੀਆਂ ਵੀਰ ਜੀ 25-30 ਆਈਟਮਾਂ ਹੈਗੀਆਂ।
25-30 ਆਈਟਮਾਂ ਹੈਗੀਆਂ ਜਿਹੜੇ ਖੁਰਾਕ ਚ ਪੈਂਦੀਆਂ ਜੀ?
ਪੈਂਦੀਆਂ ਜੀ, ਪੈਂਦੀਆਂ।
ਠੀਕ ਆ, ਸਾਰੀਆਂ ਵਧੀਆ ਹੋਣੀਆਂ ਪੂਰੀ?
A1 ਵੀਰੇ ਜੀ, A1।
A1, Puri top quality.
Puri top quality ਯਾਰ।
ਠੀਕ ਆ, ਆਹ ਕੀ ਚੀਜ਼ ਹੈਗੀ?
ਇਹ ਅਸੀਂ ਆਪ ਦੀ ਫੀਡ ਬਣਾ ਕੇ ਵੇਚਦੇ ਆ ਜਿਹੜੀ ਦੁਕਾਨ ਤੇ ਜੀ।
ਆਪ ਦੀ ਫੀਡ ਹੀ ਬਣਾ ਕੇ ਤਿਆਰ ਕਰਕੇ ਵੇਚਦੇ?
ਹਾਂ, ਉਹ ਵੀ ਵੇਚਦੇ ਆ ਤੇ ਜਿਹੜੇ ਭਾਈ ਆਪਣੇ ਜ਼ਿਮੀਂਦਾਰ ਭਾਈ ਹੈ, ਕੋਈ ਵੀ ਪਸ਼ੂ ਵਾਲਾ ਹੈ, ਜੇ ਕੋਲੇ ਖੜ ਕੇ ਬਣਾਉਣੀ ਹੈ, ਕੋਲੇ ਖੜ ਕੇ ਆਰਾਮਦਾਰੀ ਨਾਲ ਬਣਾਓ, ਵਧੀਆ ਮਟੀਰੀਅਲ ਪਵਾ ਕੇ।
ਉਹ ਆਪਦੀ ਮਰਜ਼ੀ, ਜਿੰਨਾ ਮਰਜ਼ੀ ਮਟੀਰੀਅਲ ਪਾਓ।
ਹਾਂਜੀ, ਹਾਂਜੀ, ਹਾਂਜੀ।
ਕੁਛ ਮਰਜ਼ੀ ਪਾਓ।
ਕੁਛ ਮਰਜ਼ੀ, 30-35 ਆਈਟਮ ਹੈ, ਕੁਛ ਮਰਜ਼ੀ ਪਵਾਈ ਚੱਲੋ ਜੀ।
ਜੇ ਆਪ ਸਮਾਨ ਲੈ ਕੇ ਆਉਣਾ, ਉਹ ਵੀ ਕਰਾ ਸਕਦੇ।
ਉਹ ਵੀ ਜੀ, ਜਿਹੜਾ ਬਾਕੀ ਇੱਕ ਗੱਲ ਹੋਰ ਹੈ ਵੀਰ ਜੀ ਕਿ ਜਿਹੜਾ ਅਸੀਂ ਸਮਾਨ ਪਾਉਣਾ, ਥੋਕ ਰੇਟਾਂ 'ਚ ਪਾਉਣੇ ਆ, ਕੋਈ ਐ ਨਹੀਂ ਕੋਈ ਜਿਵੇਂ ਆਮ ਜਨਰਲ ਜੇ ਰੇਟ ਦੀ ਲਾਈ ਜਾਂਦੇ ਆ ਨਾ, ਸਿਰਫ ਥੋਕ ਰੇਟ ਜਿਹੜਾ ਹੋਲਸੇਲ 'ਚ ਅਸੀਂ ਵੇਚਦੇ ਆ।
ਠੀਕ ਆ, ਬੇਕਾਰ ਕੁਆਲਿਟੀ ਦੇ ਮੁੱਲ ਜ਼ਿਆਦਾ।
ਹਾਂ।
ਮੁੱਲ ਜ਼ਿਆਦਾ, ਉਹ ਵਾਲਾ ਕੰਮ ਨਹੀਂ ਆਪਣਾ।
ਨਹੀਂ, ਨਹੀਂ, ਉਹ ਨਹੀਂ ਜੀ, ਵਧੀਆ ਮੁੱਲ ਘੱਟ।
ਵਧੀਆ ਕੁਆਲਿਟੀ ਦੇ ਮੁੱਲ ਘੱਟ। ਤੇ ਆਹ ਕੀ ਚੀਜ਼ ਆ ਗਈ?
ਇਹ ਚਨਾ ਚੂਰੀ ਜੀ।
ਚਨਾ ਚੂਰੀ ਵੀ ਆਪਣੇ ਕੋਲ ਮਿਲਦੀ ਹੈ?
ਚਨਾ ਚੂਰੀ ਜੀ।
ਸੋਇਆਬੀਨ?
ਸੋਇਆਬੀਨ ਜੀ।
ਤਾਰਾ ਮੀਰਾ?
ਤਾਰਾ ਮੀਰਾ ਜੀ। ਜੌਂ ਹੋ ਗਏ ਜੀ।
ਠੀਕ ਹੈ ਜੀ।
ਮੱਕੀ ਹੋ ਗਈ।
ਠੀਕ ਹੈ ਜੀ।
ਚੋਕਰ ਹੋ ਗਿਆ ਜੀ।
ਚੋਕਰ ਵੀ ਆਪਣਾ ਆਪਦਾ ਜੀ?
ਹਾਂਜੀ, ਹਾਂਜੀ, ਹਾਂਜੀ। ਖੰਡਾ।
ਖੰਡਾ ਚੋਕਰ।
ਖੰਡਾ ਵੀ ਹੈਗਾ ਜੀ, ਛੋਲਿਆਂ ਦਾ ਖੰਡਾ ਹੁੰਦਾ ਜੀ।
ਠੀਕ ਹੈ, ਜਿਹੜੀ ਵੀ ਚੀਜ਼ ਤੁਹਾਨੂੰ ਬਾਈ ਕੋਲ ਮਿਲੂਗੀ, ਸਾਰੀ ਜਾਇਜ਼ ਰੇਟ ਤੇ ਵਧੀਆ ਕੁਆਲਿਟੀ ਦੇ ਮਾਰਕੇ ਵਾਲੀ ਮਿਲੂਗੀ।
ਤੇ ਆਹ ਸੋਇਆ ਚੂਰੀ ਹੈ ਜੀ।
ਆਹ ਸੋਇਆ ਚੂਰੀ ਆ ਗਈ, ਦੇਖ ਸਕਦੇ ਹੋ ਬਾਈ, ਪੂਰੀ ਪੂਰੀ ਵਧੀਆ ਟੌਪ ਕੁਆਲਿਟੀ ਦੀ ਸੋਇਆਬੀਨ ਚੂਰੀ ਮਿਲਦੀ ਆ ਬਾਈ ਕੋਲੋਂ, ਠੀਕ ਆ। ਤੇ ਹਰ ਇੱਕ ਚੀਜ਼ ਦਾ ਜੈਨੂਅਨ ਮੁੱਲ ਮਿਲਦਾ ਵਾ। ਤੇ ਆਪਾਂ ਆਪਦੇ ਫਾਰਮ ਦੀ ਫੀਡ ਵੀ, Nambardar Dairy Farm ਦੀ ਫੀਡ ਵੀ ਬਾਈ ਕੋਲੋਂ ਤਿਆਰ ਕਰਾਉਂਦੇ ਹੁੰਦੇ ਆ।
ਆਪਾਂ ਅੱਜ ਫਿਰ ਤੋਂ ਆਪਣੀ ਫੀਡ ਤਿਆਰ ਕਰਾਉਣ ਲਈ ਆਏ ਆਂਗੇ ਤੇ ਬਾਈ ਜੀ ਕਹਿੰਦਾ ਵੀਡੀਓ ਆਪਾਂ ਰਿਕਾਰਡ ਕੀਤੀ ਹੈਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਆਹ ਬਾਈ ਦਾ
ਆਹ ਸੋਇਆ ਖਲ ਹੈ ਜੀ।
ਆਹ ਦੇਖੋ ਸੋਇਆ ਖਲ ਜੀ, ਟੌਪ ਕੁਆਲਿਟੀ ਚੈੱਕ ਕਰੋ ਬਾਈ ਤੁਸੀਂ, ਮੇਨ ਗੱਲ ਕੁਆਲਿਟੀ ਦੀ ਹੁੰਦੀ ਹੈਗੀ, ਠੀਕ ਆ। ਦੇਖੋ ਜੇ ਪਸ਼ੂ ਬਾਈ ਚੰਗੀ ਚੀਜ਼ ਖਾਣਗੇ ਫੇਰ ਹੀ ਦੁੱਧ ਦੇਣਗੇ।
ਆਹ ਸੋਇਆ ਛਿਲਕਾ ਹੈ ਜੀ।
ਆਹ ਸੋਇਆ ਛਿਲਕਾ, ਛਿਲਕਾ ਵੀ ਚੈੱਕ ਕਰੋ ਬਾਈ, ਟੌਪ ਕੁਆਲਿਟੀ ਛਿਲਕਾ, ਕੋਈ ਮਾੜੀ ਚੀਜ਼ ਨਹੀਂ, ਠੀਕ ਆ। ਤੇ ਜੇ ਪਸ਼ੂ ਚੰਗਾ ਚੰਗਾ ਖਪਾਵਾਂਗੇ ਤਾਂ ਦੁੱਧ ਫੇਰ ਹੀ ਮਿਲਦਾ, ਨਹੀਂ ਫਿਰ ਦੁੱਧ ਵੀ ਨਹੀਂ ਮਿਲਦਾ ਬਾਈ। ਬਾਈ ਕਹਿੰਦਾ ਆਪਾਂ ਪਸ਼ੂਆਂ ਨਾਲ ਕੋਈ ਬੇਈਮਾਨੀ ਨਹੀਂ ਕਰਨੀ। ਤੇ ਆਹ ਜੌਂ ਆ ਗਈ।
ਇਹ ਸਾਨੂੰ ਸੰਤਾਂ ਨੇ ਲਵਾਈ ਹੋਈ ਹੈ ਫੈਕਟਰੀ ਜੀ। ਸਾਡਾ ਮੂਵਮੈਂਟ ਇਹ ਹੈ ਕਿ ਅਸੀਂ ਗਲਤ ਸੌਦਾ ਨਾ ਕੋਈ ਰੱਖਣਾ ਹੈ, ਨਾ ਰੱਖੀਏ ਜੀ।
ਠੀਕ ਹੈ ਜੀ।
ਆਹ ਦੇਖੋ, ਜੌਂ ਦੇਖੋ ਜੀ।
ਜੌਂ ਦੇਖੋ, ਜੌਂ ਦੀ ਕੁਆਲਿਟੀ ਚੈੱਕ ਕਰੋ, ਜਿਹਦੇ ਵਿੱਚ ਕੱਲਾ ਫੂਸ ਹੀ ਹੁੰਦਾਗਾ, ਪਰ ਤੁਸੀਂ ਦੇਖੋ ਟੌਪ ਕੁਆਲਿਟੀ ਜੌਂ ਆ ਗਏ। ਨਹੀਂ ਵਿੱਚ ਕਈ ਵਾਰ ਫੂਸ ਹੀ ਹੁੰਦਾ ਕੱਲੇ ਜੌਂ ਦਾ, ਜੌਂ ਦਾ ਨਾਂ ਦੀ ਹੁੰਦਾ ਪਰ ਵਿੱਚ ਫੂਸ ਹੁੰਦਾ, ਪਰ ਬਾਈ ਕੋਲੇ ਪੂਰੀ ਟੌਪ ਕੁਆਲਿਟੀ ਚੀਜ਼ ਮਿਲਦੀ ਹੈਗੀ, ਐ ਨਹੀਂ ਕੋਈ ਬੇਕਾਰ ਕੋਈ ਚੀਜ਼ ਮਿਲੂਗੀ। ਆਪਣੀ ਆਪ ਦੀ ਆਪਣੇ ਫਾਰਮ ਦੀ ਫੀਡ ਤਿਆਰ ਹੋ ਰਹੀ ਹੈਗੀ।
ਜਿਹੜੀ ਖਲ ਵੀ ਹੈ, ਅਸੀਂ ਇੰਜਨ ਮਾਰਕਾ ਤੋਂ ਬਗੈਰ ਖਲ ਨਹੀਂ ਪਾਉਂਦੇ ਜੀ ਕੋਈ।
ਤੁਸੀਂ ਚੈੱਕ ਕਰ ਸਕਦੇ ਹੋ ਵੀ ਮਾਰਕਾ ਚੈੱਕ ਕਰ ਸਕਦੇ ਹੋ।
ਆਹ ਇੰਜਨ ਮਾਰਕਾ ਦਿਖਾਓ।
ਆਹ ਇੰਜਨ ਮਾਰਕਾ ਤੋਂ ਬਿਨਾ ਬਾਈ ਕੋਲੇ ਕੋਈ ਚੀਜ਼ ਨਹੀਂ ਆਉਂਦੀ, ਠੀਕ ਆ ਬਾਈ। ਮਾਰਕੇ ਵਾਲੀ ਚੀਜ਼ ਹੋਊਗੀ ਤੇ ਜੈਨੂਅਨ ਰੇਟ ਵਾਲੀ ਚੀਜ਼ ਹੋਊਗੀ। ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਆਪਾਂ ਬਾਈ ਦੀ ਫੈਕਟਰੀ ਰਾਮਪੁਰਾ
525 ਵਾਲਾ ਜੀ ਹੈਗਾ 410 ਦਾ।
ਆਪਣੇ ਟਰੈਕਟਰ ਵਾਲੇ ਲੈ ਕੇ ਖਲ ਤਿਆਰ ਕਰਾਉਣ ਹੈਗੇ, ਠੀਕ ਆ।
ਸਤਿ ਸ੍ਰੀ ਅਕਾਲ ਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਫੀਡ ਤਿਆਰ ਹੋਈ ਪਈ ਹੈਗੀ, ਠੀਕ ਆ।
ਆਹ ਦਵਾਈਆਂ ਵੀ ਦੇਖੋ। ਜਿਹੜੀ ਆ ਵੜੇਵਿਆਂ ਦੀ ਖਲ ਨਹੀਂ, ਆਮ ਤੌਰ ਤੇ ਕੋਈ ਵੀ ਖਲਾਂ ਮਿਲਦੀਆਂ ਹੈ, ਉਹ ਸਿਰਫ ਗੱਤਾ ਮਿਕਸ ਜਾਂ ਕੋਈ ਹੋਰ। ਆਹ ਵੜੇਵਿਆਂ ਦੀ ਖਲ ਚੈੱਕ ਕਰੋ ਜੀ, ਪਿਓਰ ਆ, ਜਮਾ ਪਿਓਰ।
ਤੁਸੀਂ ਵੜੇਵੇਂ ਖਾਲੀ ਕਰੋ ਆਪਣੇ, ਨਹੀਂ ਮੇਰੀ ਕੱਲੇ ਕੱਲੇ ਵੀ ਹੁੰਦੇ ਹੀ ਆ ਫੂਸ ਹੀ ਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਖਲ ਵਿੱਚ ਵੀ ਵੜੇਵੇਂ ਵੀ ਨਿਰੇ ਪਏ ਆ ਜੀ, ਠੀਕ ਆ। ਇਹਨੂੰ ਕਹਿੰਦੇ ਵੀ ਅਸਲੀ ਖਲ, ਠੀਕ ਆ, ਪਿਓਰ ਖਲ ਇਹ ਹੁੰਦੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਕੋਈ ਬਾਈ ਕੁਆਲਿਟੀ ਤੇ ਕੋਈ ਕੁਆਲਿਟੀ ਸਮਝੌਤਾ ਨਹੀਂਗਾ ਬਾਈ ਦਾ।
ਪਿਓਰ ਕੋਹਲੂ। ਪਿਓਰ ਕੋਹਲੂ ਦੀ ਖਲ।
ਪਿਓਰ ਕੋਹਲੂ ਦੀ ਖਲ ਬਾਈ, ਤੁਸੀਂ ਦੇਖੋ ਬਾਈ, ਸਰੋਂ ਦੀ ਖਲ ਦੇਖੋ, ਖਲ ਨੂੰ ਤੁਸੀਂ ਚੈੱਕ ਕਰੋ ਵੀ ਟੌਪ ਕੁਆਲਿਟੀ ਦੀ ਫੀਡ ਆ।
3 ਤੋਂ ਲੈ ਕੇ 4 ਕਿਲੋ ਤੇਲ ਹੋਊ ਕੁਆਂਟਲ ਦੇ ਚ।
ਠੀਕ ਆ ਜੀ।
ਕਿਤੇ ਮਰਜ਼ੀ ਕਢਾ ਸਕਦੇ ਹੋ।
ਜਾਂ ਬਾਕੀ ਚੈੱਕ ਕਰ, ਬਾਕੀ ਵੀ ਫੈਕਟਰੀ ਚੈੱਕ ਕਰ ਸਕਦੇ ਹੋ, ਰਾਮਪੁਰਾ ਰੋਡ ਤੇ ਫੈਕਟਰੀ ਹੈਗੀ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਜਾਇਜ਼ ਰੇਟ ਤੇ ਤੇ ਵਧੀਆ ਕੁਆਲਿਟੀ ਦਾ ਕੰਮ ਕੀਤਾ ਜਾਂਦਾ। ਬਾਕੀ ਦੇ ਬਾਈ ਦੇ ਦਵਾਈਆਂ ਵੀ ਦੇਖ ਸਕਦੇ ਹੋਗੇ।
ਜਿਹੜੇ ਆਮ ਕੋਈ ਵੀ ਹੈ, ਦਵਾਈਆਂ ਘੱਟ ਮੁੱਲ ਵਾਲੀਆਂ ਪਾਉਂਦੇ ਆ, ਅਸੀਂ ਆਹ ਕੰਪਨੀ ਤੁਸੀਂ ਕਦੇ ਵੀ ਰਿਸਰਚ ਕਰਕੇ ਦੇਖ ਲਿਓ ਜੀ, KEMIN company ਹੈ ਜੀ ਇਹ।
ਕੈਮਨ ਕੰਪਨੀ।
ਕੈਮਨ ਕੰਪਨੀ ਦੀ ਦਵਾਈਆਂ ਇਹਨਾਂ ਦੀ। ਤੁਸੀਂ ਨਹੀਂ ਆਮ ਤਾਂ ਫੈਂਟਾਂ ਦੇਖੋਗੇ ਤਾਂ ਨਿਰਾ ਉਹੀ ਹੁੰਦਾ ਕੋਡ ਆਹ ਫੈਂਟ ਦੇਖੋ ਜੀ।
ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਮਲਾਈ ਵਰਗੀ ਫੈਂਟ ਹੈ ਜੀ।
ਮਲਾਈ ਵਰਗੀ ਫੈਂਟ ਆ ਬਾਈ, ਤੁਸੀਂ ਦੇਖ ਸਕਦੇ ਹੋ ਹੱਥ ਨਾਲ ਵੀ ਦੇਖੋ, ਹੱਥ ਨਾਲ ਹੀ ਦੇਖੋ ਕਿੰਨੀ ਪੋਲੀ ਤੇ ਕਿਵੇਂ ਵਧੀਆ ਕੁਆਲਿਟੀ ਹੈ ਜੀ।
ਟੌਕਸਿਨ ਵੀ ਇਹਨਾਂ ਦਾ ਜੀ।
ਟੌਕਸਿਨ ਵੀ ਕੈਮਨ ਕੰਪਨੀ ਦਾ ਪਾਇਆ ਜਾਂਦਾ ਹੈਗਾ।
ਤੇ ਆ ਵੀ ਕੈਮਨ ਕੰਪਨੀ ਦਾ ਹੈ, ਈਸਟ।
ਈਸਟ ਕੈਮਨ ਕੰਪਨੀ ਆ ਬਾਈ। ਹਰ ਇੱਕ ਪ੍ਰਕਾਰ ਦੀ ਦਵਾਈ ਵੀ ਇੱਥੋਂ ਮਿਲਦੀ ਹੈ, ਮੈਗਨੀਸ਼ੀਅਮ, ਸੋਡੀਅਮ ਬਾਈ, ਕੋਈ ਮਰਜ਼ੀ।
ਤੇ ਆ ਜਿਹੜਾ ਮਿੱਠਾ ਸੋਡਾ ਲੋਕ ਊਂ ਪਾਈ ਜਾਂਦੇ ਆ, ਟਾਟਾ ਦਾ ਜੀ ਬਿਲਕੁਲ।
ਬਾਈ ਟੌਪ ਬ੍ਰਾਂਡ ਟਾਟਾ ਦਾ, ਇੰਡੀਆ ਦੀ ਮਸ਼ਹੂਰ ਕੰਪਨੀ ਟਾਟਾ ਤੋਂ ਇਲਾਵਾ ਦਾ ਬਾਈ ਕਹਿੰਦਾ ਆਪਾਂ ਮਿੱਠਾ ਸੋਡਾ ਪਾਉਂਦੇ ਹੀ ਨਹੀਂ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਹਰ ਇੱਕ ਚੀਜ਼ ਮਾਰਕ ਵਾਲੀ ਤੇ ਫੁੱਲ ਗਾਰੰਟੀ ਵਾਲੀ ਮਿਲਦੀ ਹੈ।
ਜਿਹੜਾ ਜਿਹੜਾ ਆਪਣਾ ਬਫਰ ਹੈ, ਇਹ ਅਸੀਂ ਕਾਰਗਿਲ ਕੰਪਨੀ ਦਾ ਰੂਮੀਕੌਨ।
ਬਫਰ ਕਾਰਗਿਲ ਕੰਪਨੀ ਦਾ ਰੂਮੀਕੌਨ ਬਫਰ ਪਾਇਆ ਜਾਂਦਾ, ਕੋਈ ਬੇਕਾਰ ਕੁਆਲਿਟੀ ਦਾ ਨਹੀਂ।
ਤੇ ਕੈਮਨ ਕੰਪਨੀ ਦਾ ਹੀ ਸਾਡੇ ਕੋਲ ਮਿਨਰਲ ਮਿਕਸਚਰ ਹੈ ਜੀ।
ਮਿਨੀ ਮਿਕਸਚਰ ਵੀ ਕੈਮਨ ਕੰਪਨੀ ਦਾ, ਪੂਰੀ ਟੌਪ ਕੁਆਲਿਟੀ ਹਰ ਇੱਕ ਚੀਜ਼ ਮਿਲ ਜੇਗੀ। ਤੇ ਪਹਿਲਾਂ ਵੀ ਬਈ ਇੱਕ ਟਰੈਕਟਰ ਗਿਆਗਾ ਨਿਊ ਹਾਲੈਂਡ ਤੇ ਇੱਕ ਟਰੈਕਟਰ ਹੋਰ ਆ ਚੁੱਕਾ, ਟਰਾਲੀ ਆਉਂਦੀ ਆ ਬਈ ਬਾਈ ਕੋਲੇ ਜਾਂ ਪੂਰੀ ਟੌਪ ਕੁਆਲਿਟੀ ਕੰਮ ਮਿਲਦਾ।
ਨਮਕ ਦੇਖੋ ਜੀ, ਨਹੀਂ ਆਮ ਰੇਤਾ ਪਾਉਂਦੇ ਆ, ਸਿਰਫ ਇਹ ਵਾਈਟ ਟਾਟਾ ਦਾ ਨਮਕ।
ਨਾ ਬਾਈ ਲੋਕ ਨਾ ਇਹੋ ਜਿਹਾ ਨਮਕ ਖਾਂਦੇ ਨਹੀਂ, ਦਾਲ 'ਚ ਨਹੀਂ ਪਾਉਂਦੇ, ਤੇ ਬਾਈ ਦੇਖੋ ਟਾਟਾ ਦਾ ਵਾਈਟ ਨਮਕ ਪਾਉਂਦੇ ਹੈਗੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ। ਨੰਬਰ ਬੁਲਾ ਦਾਂਗੇ, ਨੰਬਰ ਹੀ ਬਾਈ ਦਾ ਵੀਡੀਓ 'ਚ ਬੁਲਾ ਦਾਂਗੇ। ਬਾਕੀ ਤੁਸੀਂ ਦੇਖ ਸਕਦੇ ਬਾਈ ਕੋਲੇ ਹਰ ਵਕਤ ਸਟਾਕ ਅਵੇਲੇਬਲ ਰਹਿੰਦਾਗਾ ਤੇ ਲੋਕ ਬਥੇਰੇ ਵੀਡੀਓ ਬਣਾ ਕੇ ਲੈ ਕੇ ਜਾਂਦੇ।
ਤੁਹਾਨੂੰ ਸਾਡਾ ਇੱਕ ਪਲੱਸ ਪੁਆਇੰਟ ਇਹ ਹੈ ਜੀ, ਅਸੀਂ ਸੀਰਾ ਵੀ ਆਪ ਤਿਆਰ ਕਰਦੇ ਹਾਂ ਖੁਦ।
ਸੀਰਾ ਹੀ ਬਾਈ ਜੀ ਆਪ ਤਿਆਰ ਕਰਦਾ ਗੁੜ ਦਾ। ਬਾਈ ਨੰਬਰ ਵੀ ਬੋਲ ਦਿੰਦੇ ਆਪਣਾ।
ਤੁਹਾਨੂੰ ਬਾਈ ਜੀ, ਮੇਰਾ ਨੰਬਰ ਹੈਗਾ 82849 01928।
82849 01928, 82849 01928।
ਤੇ
ਜਿਹੜੇ ਕਿਸੇ ਵੀਰ ਨੂੰ ਲੋੜ ਹੀ ਬਾਈ ਜੀ ਰਾਮਪੁਰੇ ਸੜਕ ਨੂੰ ਜਾਂਦੇ ਹੋਏ, ਰਾਮਪੁਰ ਫੂਲ ਤੋਂ ਰਾਮਪੁਰੇ ਨੂੰ ਜਾਂਦੇ ਹੋਏ ਸੜਕ ਤੇ ਫੀਡ ਫੈਕਟਰੀ ਹੈਗੀ, ਜੈ ਸ਼੍ਰੀ ਬਾਲਾ ਜੀ ਫੀਡ ਫੈਕਟਰੀ ਹੈ ਬਾਈ ਦੀ।
ਉਹ ਖੋਲੀ ਦਾ ਫੂਲ ਤੋਂ
ਤੇ ਬਾਈ ਕੋਲੇ ਜਿਹੜੇ ਬੰਦੇ ਆ ਉਹ ਵੀ ਸਾਰਿਆਂ ਨਾਲੋਂ ਤਜਰਬੇਕਾਰ ਬੰਦੇ ਰੱਖੇ ਗਏ ਹੈਗੇ ਕੰਮ ਵਿੱਚ ਕੋਈ ਵੀ। ਬਾਕੀ ਜੀ ਵੀ ਇੱਧਰ ਵੀ ਚੈੱਕ ਕਰ ਸਕਦੇ ਹੋਗੇ, ਪਿਓਰ ਮੱਕੀ ਪਈ ਆ ਬਾਈ, ਠੀਕ ਆ।
ਮੱਕੀ ਦੀ ਕੁਆਲਿਟੀ ਦੇਖੋ ਜੀ,
ਮੱਕੀ ਦੀ ਕੁਆਲਿਟੀ ਚੈੱਕ ਕਰੋ ਬਾਈ, ਛਾਣ ਛਾਣ ਕਰਦੇ ਆ ਮੱਕੀ ਨਾਲ, ਸੁੱਕੀ ਮੱਕੀ, ਐ ਨਹੀਂ ਗਿੱਲੀ ਮੱਕੀ ਪਾਈ ਜਾਣਗੇ, ਪੂਰੀ ਟੌਪ ਦੀ ਕੁਆਲਿਟੀ ਦੀ ਮੱਕੀ ਪਾਈ ਜਾਂਦੀ ਇੱਥੇ।
ਪਿਓਰ ਮੱਕੀ। ਤੇ ਜਿਹੜੇ ਭੈਣ ਭਾਈ ਨੇ ਕੋਈ ਪੱਖਾ ਲਵਾਉਣਾ, ਜਿਵੇਂ ਕੁਛ ਵੀ ਕਰਨਾ ਹੈ,
ਕਣਕ ਨੂੰ ਪੱਖਾ ਲਾਉਣਾ, ਕੋਈ ਵੀ ਚੀਜ਼ ਨੂੰ ਪੱਖਾ ਲਵਾਉਣਾ ਹੈਗਾ,
ਪੱਖਾ ਲਵਾ ਕੇ ਕੋਈ ਫੀਡ ਫੂਡ ਪਵਾਉਣੀ ਹੈ, ਕੋਈ ਕਣਕ ਕੁਣਕ ਨੂੰ, ਉਹ ਵੀ ਕਰ ਸਕਦੇ ਹੋ।
ਠੀਕ ਆ ਜੀ, ਉਹ ਵੀ ਕਰ ਸਕਦਾ ਬਾਈ।
ਆਹ ਛਿਲਕਾ ਪਿਆ ਜੀ ਛੋਲਿਆਂ ਦਾ, ਛੋਲਿਆਂ ਛਿਲਕਾ ਦੇਖੋ ਜੀ, ਨਹੀਂ ਆਮ ਤਾਂ ਛਿਲਕੇ ਕਿਵੇਂ ਆ, ਮੋਟਾ ਦੇਖੋ ਛੋਲਿਆਂ ਛਿਲਕਾ, ਛਣ ਛਣ ਕਰਦਾ ਹੈ।
ਆ ਛੋਲਿਆਂ ਛਿਲਕਾ ਪਿਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਆ ਬਾਈ।
ਆਹ ਸੋਇਆਬੀਨ ਹੈ ਜੀ।
ਆ ਸੋਇਆਬੀਨ ਪਿਆ ਗਾ ਪੂਰਾ ਬਾਈ ਕੋਲ ਫੁੱਲ ਸਟਾਕ ਅਵੇਲੇਬਲ, ਜਿਹੜੇ ਕਿਸੇ ਵਕਤ ਕੋਈ ਬੰਦਾ ਆ ਕੇ ਫੀਡ ਬਣਾ ਕੇ ਲੈ ਕੇ ਜਾ ਸਕਦਾ ਗਾ।
ਤੁਸੀਂ ਆਹ ਦੇਖੋ, ਇੱਕ ਆਹ ਗੁੜ ਦਾ ਅਸੀਂ ਸੀਰਾ ਤਿਆਰ ਕਰਦੇ ਹਾਂ ਜੀ,
ਆਹ ਗੁੜ ਦਾ ਬਾਈ
ਪਿਓਰ ਗੁੜ ਦਾ ਸੀਰਾ ਤਿਆਰ ਕਰਦੇ ਹਾਂ ਜੀ, ਬਰਫੀ ਦਾ।
ਦੇਖੋ, ਇਹ ਬਰਫੀ ਗੁੜ ਆ ਜੀ ਪੂਰਾ, ਠੀਕ ਆ, ਟੌਪ ਕੁਆਲਿਟੀ ਦਾ ਗੁੜ ਹੈਗਾ, ਠੀਕ ਆ, ਤੁਸੀਂ ਦੇਖ ਸਕਦੇ ਹੋਗੇ। ਜਿਹੜੇ ਕਿਸੇ ਵੀਰ ਨੂੰ ਲੋੜ ਹੀ ਬਾਈ ਸੀਰਾ ਹੀ ਪਾਉਣਾ ਗੁੜ ਦਾ।
ਹਾਂ, ਗੁੜ ਦਾ ਸੀਰਾ ਵੀ ਜੀ, ਗੁੜ ਵੀ ਸੀਰਾ ਵੀ ਆ ਜਾਊ ਕਿ ਪੈਨਸਲ ਖੜੀ ਕਰ ਲਓ, ਉਹ ਚਾਹੇ ਖੜੀ ਹੋ ਜੂ ਪੈਨਸਲ।
ਠੀਕ ਆ ਬਾਈ, ਤੁਸੀਂ ਦੇਖਿਆ ਬਾਈ ਕਹਿੰਦਾ ਆਪਣੀ ਗਾਰੰਟੀ ਵਾਲੀ ਹਰ ਇੱਕ ਚੀਜ਼ ਗਾਰੰਟੀ ਵਾਲੀ ਪਾਈ ਜਾਂਦੀ, ਕੋਈ ਵੀ ਚੀਜ਼ ਕੋਈ ਵੀ ਮਾੜੀ, ਹਰ ਇੱਕ ਬ੍ਰਾਂਡ ਦੀ ਚੀਜ਼ ਪਾਈ ਜਾਂਦੀ ਇੱਥੇ।
ਅਸਲ ਇੱਕ ਵਾਰੀ ਤੁਸੀਂ ਆ ਕੇ ਮੌਕਾ ਦੇਖੋ, ਸਾਨੂੰ ਕੋਈ ਲੋੜ ਨਹੀਂ, ਅਸੀਂ ਤਾਂ ਹਾਂ।
ਬਾਕੀ ਜਿਹੜਾ ਵੀ ਆਉਂਦਾ ਉਹਦਾ ਫੁੱਲ ਮਾਣ ਤਾਣ ਪਿਆਰ ਸਤਿਕਾਰ ਨਾਲ, ਠੀਕ ਆ, ਦਿੱਤਾ ਜਾਂਦਾ। ਦੇਖੋ ਵੀ ਬਾਈ ਹਰ ਇੱਕ ਬੰਦੇ ਨੂੰ ਚਾਹ ਪਾਣੀ ਪੈਂਦਾ, ਆਪਾਂ ਨੂੰ ਵੀ ਚਾਹ ਪਾਣੀ ਪੈਂਦਾ।
ਸਾਡੇ ਆ ਵੀਰ ਜੀ ਚੌਥੀ ਵਾਰ ਅੱਜ ਆ ਰਹੇ ਆ, ਸਾਡੇ ਫੂਲ ਤੋਂ ਹੈ। ਇਹਨਾਂ ਨੇ ਪਹਿਲਾਂ ਕਿਤੋਂ ਹੋਰ ਤਿਆਰ ਕਰਾਉਂਦੇ ਸੀ, ਹੁਣ ਸਾਡੇ ਕੋਲ ਕਹਿੰਦੇ ਬਾਈ ਜੀ ਬਸ ਗੱਲਬਾਤ ਆ
ਠੀਕ ਆ ਜੀ,
ਉਹ ਤੇ ਤੁਹਾਡੀ ਵੀਡੀਓ ਦੇਖ ਕੇ ਆਏ ਸੀ
ਸੁਣੋ।
ਠੀਕ ਹੈ ਜੀ। ਬਾਈ ਇੱਕ ਵਾਰ ਦੱਸੋ ਜੀ, ਵਧੀਆ ਨੂੰ ਵਧੀਆ ਕੁਆਲਿਟੀ ਲੱਗੀ, ਸਵਾਦ ਸਿਰਾ ਕੁਆਲਿਟੀ ਲੱਗੀ ਹੈ ਜੀ, ਕੋਈ ਮਤਲਬ ਕੋਈ ਮਿਲਾਵਟ ਤਾਂ ਨਹੀਂ ਹੁੰਦੀ ਕੁਆਲਿਟੀ ਦਾ?
Nambardar ਸਾਹਿਬ। ਬਹੁਤ ਵਧੀਆ ਸਿਰਾ ਜੀ, ਬਹੁਤ ਵਧੀਆ। ਹਾਂ, ਬਹੁਤ ਵਧੀਆ। ਹਰੇਕ ਸਾਰਾ ਸਮਾਨ ਕੁੱਲ ਚੀਜ਼ ਵਧੀਆ ਕੁਆਲਿਟੀ ਦਾ ਮਾਲ।
ਰੇਟ ਕਿਵੇਂ ਲੱਗਿਆ ਜੀ?
ਰੇਟ ਰੂਟ ਕੀ ਹੁੰਦਾ ਜੀ?
ਜੈ ਜੈ ਜੈ।
ਤੁਸੀਂ ਦੇਖ ਸਕਦੇ ਹੋ ਬਾਈ। ਬਾਈ ਕਿੰਨੀ ਵਾਰ ਖਲ ਬਣਾ ਰਹੇ ਹੋਗੇ?
ਅੱਜ ਚੌਥੀ ਵਾਰ ਹੈ ਕਿ ਪੰਜਵੀਂ ਵਾਰ?
ਚੌਥੀ ਵਾਰ, ਪੰਜਵੀਂ ਵਾਰ ਆਏ ਆ।
ਚੌਥੀ ਵਾਰ, ਚੌਥੀ ਪੰਜਵੀਂ ਵਾਰ।
ਚੌਥੀ ਪੰਜਵੀਂ ਵਾਰ ਆ ਚੁੱਕਿਆ ਬਾਈ ਕਹਿੰਦੇ, ਤੁਸੀਂ ਦੇਖ ਸਕਦੇ ਹੋ। ਬਾਕੀ ਚੌਥੀ ਪੰਜਵੀਂ ਵਾਰ ਬਾਈ ਆ ਚੁੱਕੇ ਹੈਗੇ ਫੀਡ ਬਣਾਉਣ।
ਸਾਫ ਸੁਥਰਾ ਕੰਮ ਹੈ ਇਹਨਾਂ ਦਾ, ਸਾਫ ਸੁਥਰਾ ਕੰਮ ਆ, ਵਧੀਆ।
ਕੀ ਜੀ? ਸਾਫ ਸੁਥਰਾ ਜਾਇਜ਼ ਰੇਟ ਵਾਲਾ ਕੰਮ ਹੈਗਾ।
ਠੀਕ ਆ ਬਾਈ ਜੀ, ਜਿਹੜੇ ਕਿਸੇ ਵੀਰ ਨੂੰ ਬਾਈ ਕਹਿੰਦਾ ਇੱਕ ਵਾਰੀ ਮੌਕਾ ਦੇ ਕੇ ਦੇਖੋ, ਜੇ ਤੁਸੀਂ ਦੂਜੀ ਵਾਰ ਨਾ ਆਏ। ਠੀਕ ਆ ਜੀ, ਇੱਕ ਵਾਰ ਬਾਈ ਨੂੰ ਮੌਕਾ ਦੇ ਕੇ ਬਾਈ ਇੱਕ ਵਾਰੀ ਗੁੜ ਦਾ ਸੀਰਾ ਦਿਖਾ ਦਿੰਦੇ ਆਪਾਂ।
ਹਾਂਜੀ ਹਾਂ, ਹੋਣਾ ਨੰਬਰ
ਇਹ ਬਾਈ
ਦੇਖੋ ਜੀ, ਆਮ ਆਹ ਸੀਰਾ ਹੁੰਦਾ ਹੈ ਜਿਹੜਾ ਪਿਓਰ ਗੁੜ ਦਾ ਬਣਦਾ ਹੈ। ਨਹੀਂ ਆਮ ਸੀਰੇ ਪਾਣੀ ਜੇ ਹੁੰਦੇ ਆ। ਆਹ ਦੇਖਿਓ, ਆਹ ਸੀਰਾ ਜੀ।
ਦੇਖੋ ਬਾਈ ਜੀ, ਆਹ ਸੀਰੇ ਦੀ ਕੁਆਲਿਟੀ ਹੈਗੀ।
ਗਾੜਾ।
ਦੇਖੋ ਬਾਈ, ਤੁਸੀਂ ਬਾਈ ਕਹਿੰਦਾ ਪੂਰਾ ਗਾੜਾ ਸੀਰਾ ਹੋਊਗਾ। ਬਾਈ ਆਪ ਤਿਆਰ ਕੀਤਾ ਸੀਰਾ?
ਇਹ ਸੀਰਾ ਆਪ ਤਿਆਰ ਕਰਦੇ ਆ, ਨਹੀਂ ਤਾਂ ਆਮ ਪਾਣੀ ਜਿਹਾ ਹੁੰਦਾ ਜੀ ਸਾਡੇ ਦਾ ਸੀਰਾ।
ਹਾਂ, ਆਪ ਪਾਣੀ ਹੁੰਦਾ ਗਾ।
ਆਹ ਦੇਖੋ,
ਇਹ ਆਪਾਂ ਵੀ ਫੀਡ 'ਚ ਪਵਾ ਰਹੇ ਆ, ਆਪਾਂ ਵੀ ਗੁੜ ਦਾ ਸੀਰਾ ਪਾਉਣਾ ਆਪਣਾ ਫੀਡ 'ਚ। ਤੇ ਜਿਹੜੇ ਕਿਸੇ ਵੀਰ ਨੂੰ ਲਈ ਬਾਈ ਜੀ ਰਾਮਪੁਰੇ ਸੜਕ ਦੇ ਵਿੱਚ।
ਇਹ 'ਚ ਮੋਟਰ ਲਾ ਕੇ ਨਾਲ ਦੀ ਨਾਲ ਮੈਲਟ ਹੋ ਜਾਂਦਾ ਗੁੜ।
ਠੀਕ ਆ ਜੀ, ਗੁੜ ਭਿਉਂ ਦਿੰਦੇ ਹੋ ਪਹਿਲਾਂ?
ਗੁੜ ਭਿਉਂ ਕੇ, 2 ਦਿਨ ਪਹਿਲਾਂ ਭਿਉਂ ਕੇ ਜੀ ਇਹ 'ਚ ਮੋਟਰ ਛੱਡ ਦੇਣੇ ਆ, ਉਹ ਆਪੇ ਮੈਲਟ ਹੋ ਜਾਂਦੀ ਹੈ।
ਆਪਣਾ ਮੈਲਟ ਹੁੰਦੀ ਹੈ ਜੀ। ਘਰ ਤਿਆਰ ਕਰਦੇ ਵੀ ਪੂਰੀ ਹਰ ਇੱਕ ਚੀਜ਼ ਬਈ ਜੈਨੂਅਲ, ਠੀਕ ਆ, ਵਧੀਆ ਕੁਆਲਿਟੀ ਦੀ ਚੀਜ਼ ਮਿਲੂਗੀ।
ਹੂੰ।
ਦੂਜਾ ਟਰੈਕਟਰ ਆ ਚੁੱਕੇ, ਇੱਕ ਟਰੈਕਟਰ ਪਹਿਲਾਂ ਗਿਆ ਟਰੈਕਟਰ ਟਰਾਲੀ, ਠੀਕ ਆ, ਤੇ ਅੰਦਰ ਵੀ ਬੈਠਾ ਤੁਸੀਂ ਸਾਹਮਣੇ ਬਾਈ ਕੈਬਨ 'ਚ ਬਹਿ ਚੁੱਕੇ ਜਾ ਕੇ। ਤੇ ਠੀਕ ਆ, ਜਿਹੜਾ ਕਿ ਵੀਰ ਆਊਗਾ ਉਹਦੀ ਪੂਰੀ ਫੁੱਲ ਮਾਣ ਤਾਨ ਕੀਤਾ ਜਾਊਗਾ। ਧੰਨਵਾਦ ਸਾਰੇ ਵੀਰਾਂ ਦਾ, ਬਾਈ ਨੂੰ ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ ਤੇ ਧੰਨਵਾਦ ਸਾਰੇ ਵੀਰਾਂ ਦਾ।